ਹਾਂਜੀ ਵਿਦਿਆਰਥੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। 10ਵੀਂ ਵਾਲੀ ਜਿਹੜੀ ਆਪਣੀ ਪੁਸਤਕ ਹੈ, ਉਹਦੇ ਵਿੱਚ ਨਿਬੰਧ ਦਾ ਜਿਹੜਾ ਅਗਲਾ ਪਾਠ ਹੈ, ਉਹ ਹੈਗਾ ਜੀ ਰਾਜਸਥਾਨ ਦੇ ਪ੍ਰਸਿੱਧ ਕਿਲ੍ਹੇ। ਤੇ ਇਹ ਜਿਹੜਾ ਨਿਬੰਧ ਹੈ, ਲਿਖਿਆ ਹੋਇਆ ਜੀ ਬਲਜਿੰਦਰ ਸਿੰਘ ਭੁੱਲਰ ਦਾ। ਬਲਜਿੰਦਰ ਸਿੰਘ ਭੁੱਲਰ ਬਾਰੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ। ਬਲਜਿੰਦਰ ਸਿੰਘ ਭੁੱਲਰ ਕੌਣ ਹੈ, ਸ਼ਖਸੀਅਤ ਕੌਣ ਹੈ ਇਹ? ਪੰਜਾਬੀ ਪ੍ਰਾਧਿਆਪਕ DAV college Abohar ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਬਲਜਿੰਦਰ ਸਿੰਘ ਭੁੱਲਰ ਪੰਜਾਬੀ ਦੇ ਅਧਿਆਪਕ ਹਨ। ਇਹ DAV college ਜਿਹੜਾ ਅਬੋਹਰ ਹੈ, ਉੱਥੇ ਆਪਣੀਆਂ ਸੇਵਾਵਾਂ ਦੇ ਰਹੇ ਹੈ। ਬਲਜਿੰਦਰ ਸਿੰਘ ਭੁੱਲਰ ਦੀ ਨਾਟ ਵਿਧਾ ਉੱਪਰ ਵਿਸ਼ੇਸ਼ ਪਕੜ ਹੈ। ਨਾਟ ਵਿਧਾ ਹੁੰਦੀ ਹੈ ਨਾ ਜਿਹੜੀ, ਉਹਦੇ ਉੱਪਰ ਵਿਸ਼ੇਸ਼ ਪਕੜ ਹੈ ਨਾਟ ਵਿਧਾ ਦੇ ਉੱਪਰ। ਨਾਟ ਮਤਲਬ ਨਾਟਕ। ਹਾਂ, ਠੀਕ ਹੈ ਜੀ, ਕਲੀਅਰ ਹੈ ਸਾਰੀਆਂ ਗੱਲਾਂ। ਲੋਕ ਨਾਚਾਂ ਦੇ ਨਾਲ ਵੀ ਜੁੜੇ ਹੋਏ ਆ ਇਹ ਸ਼ਖਸ। ਸੱਭਿਆਚਾਰ ਤੇ ਲੋਕ ਕਲਾ ਨਾਲ ਜੁੜੇ ਅਨੇਕਾਂ ਖੋਜ ਨਿਬੰਧ ਇਹਨਾਂ ਦੇ ਛਪ ਚੁੱਕੇ ਹੈ। ਬਲਜਿੰਦਰ ਸਿੰਘ ਭੁੱਲਰ ਦਾ ਜਨਮ 21 ਮਾਰਚ 1962 ਨੂੰ ਹੁੰਦਾ ਹੈ ਜੀ। 21 ਮਾਰਚ 1962 ਤਾਰੀਖ ਯਾਦ ਰੱਖਣੀ ਹੈ ਤੁਸੀਂ। ਜਨਮ 21 ਮਾਰਚ 1962, ਪਿੰਡ ਕੰਧਵਾਲਾ ਹਾਜ਼ਰ ਖਾਂ, ਇਹ ਫਾਜ਼ਿਲਕਾ ਦੇ ਵਿੱਚ ਹੈ ਪਿੰਡ। ਮਾਤਾ ਦਾ ਨਾਮ ਹੈ ਬਸੰਤ ਕੌਰ, ਪਿਤਾ ਦਾ ਨਾਮ ਹੈ ਜਰਨੈਲ ਸਿੰਘ। ਅੱਗੇ ਬਲਜਿੰਦਰ ਸਿੰਘ ਭੁੱਲਰ ਦੀ ਪੜ੍ਹਾਈ ਦੇ ਬਾਰੇ ਗੱਲ ਕੀਤੀ ਹੋਈ ਹੈ ਤੇ MA Punjabi ਦੇ ਵਿੱਚ ਕਰਨ ਤੋਂ ਬਾਅਦ ਪ੍ਰਸਿੱਧ ਨਾਟਕਕਾਰ ਹੈ ਜਿਹੜਾ ਆਈ.ਸੀ. ਨੰਦਾ, ਪੰਜਾਬੀ ਦਾ ਪ੍ਰਸਿੱਧ ਨਾਟਕਕਾਰ ਹੈ ਈਸ਼ਵਰ ਚੰਦਰ ਨੰਦਾ, ਈਸ਼ਵਰ ਚੰਦਰ ਨੰਦਾ ਦੇ ਉੱਪਰ MPhil ਦੀ ਡਿਗਰੀ ਹਾਸਲ ਕੀਤੀ ਹੈ। ਭੁੱਲਰ ਨੇ ਕਲਕੱਤਾ ਵਿਖੇ ਅੰਤਰਰਾਸ਼ਟਰੀ ਲੋਕ ਮੇਲੇ ਵਿੱਚ ਸ਼ਮੂਲੀਅਤ ਤੋਂ ਇਲਾਵਾ ਪ੍ਰਸਿੱਧ ਪੰਜਾਬੀ ਫਿਲਮ ਪੁੱਤ ਜੱਟਾਂ ਦੇ ਵਿੱਚ ਬਤੌਰ ਭੰਗੜਾ ਕਲਾਕਾਰ ਹਿੱਸਾ ਲਿਆ। ਪ੍ਰਸਿੱਧ ਪੰਜਾਬੀ ਫਿਲਮ ਪੁੱਤ ਜੱਟਾਂ ਦੇ ਉਹਦੇ ਵਿੱਚ ਬਤੌਰ ਭੰਗੜਾਕਾਰ ਇਸ ਨੇ ਹਿੱਸਾ ਲਿਆ। ਸਾਹਿਤਕ ਸੱਭਿਆਚਾਰ ਯੋਗਦਾਨ ਵਿੱਚ ਯੋਗਦਾਨ ਪਾਇਆ, ਇਸ ਕਰਕੇ ਕਈ ਵਾਰ ਸਨਮਾਨਿਤ ਵੀ ਹੋ ਚੁੱਕਿਆ। ਰਾਜਸਥਾਨ ਦੇ ਕਿਲ੍ਹਿਆਂ ਸੰਬੰਧੀ ਇਹਨੇ ਬੜਾ ਸ਼ਾਨਦਾਰ ਇੱਕ ਨਿਬੰਧ ਲਿਖਿਆ। ਰਾਜਸਥਾਨ ਦੇ ਪ੍ਰਸਿੱਧ ਕਿਲ੍ਹਿਆਂ ਬਾਰੇ ਗੱਲ ਕੀਤੀ ਹੈ, ਜਿਹਦੇ ਵਿੱਚ ਪਹਿਲਾਂ ਚਿਤੌੜ ਦੇ ਕਿਲ੍ਹੇ ਦੀ ਗੱਲ ਕੀਤੀ ਹੈ, ਫਿਰ ਜੈਸਲਮੇਰ ਦਾ ਕਿਲ੍ਹਾ, ਆਮੇਰ ਦਾ ਕਿਲ੍ਹਾ, ਗਾਗਰੋਨ, ਜੂਨਾਗੜ੍ਹ, ਰਣਥੰਭੌਰ, ਕੁੰਭਲਗੜ੍ਹ, ਤਾਰਾਗੜ੍ਹ, ਨਾਹਰਗੜ੍ਹ ਤੇ ਮਹਿਰਾਨਗੜ੍ਹ। ਉਸ ਤੋਂ ਇਲਾਵਾ ਕੁਝ ਮਤਲਬ ਕਿਲ੍ਹਿਆਂ ਦੇ ਨਾਮ ਲਏ ਆ, ਮਾਂਡਲਗੜ੍ਹ ਦਾ ਕਿਲ੍ਹਾ, ਨਗੌਰ ਦਾ, ਭਟਨੇਰ ਦਾ ਕਿਲ੍ਹਾ, ਜੈਗੜ੍ਹ ਦਾ ਕਿਲ੍ਹਾ। ਵੈਸੇ ਇੰਨੇ ਕੁ ਨਾਮ ਹੈ ਵੀ ਇਹ ਕਿਲ੍ਹਿਆਂ ਦੇ ਵਿੱਚ ਕੀ ਕੋਈ ਵਿਸ਼ੇਸ਼ਤਾਵਾਂ ਬਾਹਲੀਆਂ ਨਹੀਂ ਦੱਸੀਆਂ ਹਨਾ। ਜਿਵੇਂ ਆਪਾਂ ਰਾਜਸਥਾਨ GK ਜਦੋਂ ਪੜ੍ਹਦੇ ਹਾਂ, ਰਾਜਸਥਾਨ ਦੇ ਪ੍ਰਸਿੱਧ ਕਿਲ੍ਹਿਆਂ ਬਾਰੇ ਪੜ੍ਹਦੇ ਹਾਂ, ਉਦੋਂ ਆਪਾਂ ਡੀਪ ਪੜ੍ਹਦੇ ਹਾਂ ਹਨਾ, ਬਹੁਤ ਮਤਲਬ ਆਪਾਂ ਗਹਿਰਾਈ ਦੇ ਨਾਲ ਪੜ੍ਹਨਾ ਹੁੰਦਾ ਆਪਾਂ ਨੂੰ ਵੀ ਉਹਦੇ ਵਿੱਚ ਕੀ ਹੈ ਕੋਈ ਖਾਸ ਹਨਾ। ਹਾਂ, ਰਾਜਸਥਾਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਵੇਂ ਰਾਜ ਪਰਿਵਾਰ ਵਸਦੇ ਹੁੰਦੇ ਸੀਗੇ ਤੇ ਉਹ ਦੁਸ਼ਮਣ ਰਾਜਿਆਂ ਤੋਂ ਆਪਣੇ ਰਾਜ ਭਾਗ ਨੂੰ ਬਚਾਉਣ ਵਾਸਤੇ, ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਉਹ ਕੀ ਕਰਦੇ ਸੀ, ਸੁਰੱਖਿਆ ਵਾਸਤੇ ਜਿਹੜਾ ਢੰਗ ਵਰਤਿਆ ਜਾਂਦਾ ਸੀ, ਉਹਨਾਂ ਦੇ ਵਿੱਚੋਂ ਕਿਲ੍ਹਿਆਂ ਦਾ ਨਿਰਮਾਣ ਕਰਾਉਣਾ ਇਹ ਸਭ ਤੋਂ ਵਧੀਆ ਸਾਧਨ ਸੀ ਆਪਣੀ ਸੁਰੱਖਿਆ ਵਾਸਤੇ, ਕਿਲ੍ਹਿਆਂ ਦਾ ਨਿਰਮਾਣ।
ਕਿਲ੍ਹੇ ਰਾਜੇ ਦੀ ਸੁਰੱਖਿਆ ਦੇ ਪ੍ਰਤੀਕ ਸੀ। ਦੂਸਰੇ ਪਾਸੇ ਇੱਕ ਰਾਜੇ ਦੀ ਸ਼ਕਤੀ, ਆਰਥਿਕ ਸਮਰੱਥਾ ਉਹਦੀ ਕਿੰਨੀ ਕੁ ਹੈ, ਆਰਥਿਕ ਪੱਖ ਤੋਂ ਉਸ ਰਾਜੇ ਦਾ ਜਿਹੜਾ ਰਾਜ ਆ ਉਹ ਕਿੰਨਾ ਕੁ ਕਮਜ਼ੋਰ ਹੈ ਕਿ ਵਧੀਆ ਹੈ, ਉਸ ਦੀ ਕੂਟਨੀਤੀ ਜਿਹੜੀ ਹੈਗੀ ਉਸ ਦਾ ਸਬੂਤ ਵੀ ਪੇਸ਼ ਕਰਦੇ ਆ। ਬਹੁਤ ਸਾਰੇ ਕਿਲ੍ਹੇ ਦੇ ਰੱਖੇ ਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਆਪਾਂ ਚਿਤੌੜਗੜ੍ਹ ਦੇ ਕਿਲ੍ਹੇ ਦੀ। ਇਹ ਰਾਜਸਥਾਨ ਦਾ ਹੀ ਨਹੀਂ ਸਗੋਂ ਸੰਪੂਰਨ ਭਾਰਤ ਦੇ ਕਿਲ੍ਹਿਆਂ ਵਿੱਚ ਮਹੱਤਵਪੂਰਨ ਸਥਾਨ ਹੈ ਜੀ। ਇਸ ਨੂੰ ਅਰਾਵਲੀ ਪਰਬਤਮਾਲਾ ਦੀ ਇੱਕ ਵੱਡੀ ਪਹਾੜੀ ਦੇ ਸਿਖਰ ਉੱਤੇ ਬਣਾਇਆ ਗਿਆ ਹੈ। ਤੁਹਾਨੂੰ ਤਾਂ ਸਗੋਂ ਇਹ ਵੀ ਪਤਾ ਹੋਣਾ ਵੀ ਕਿਹੜੀ ਪਹਾੜੀ ਤੇ ਕਿਹੜੀ ਹੈ ਉਹ ਪਹਾੜੀ, ਹੈ ਨਾ, ਅੱਗੇ ਯਾਦ ਹੋਣਾ ਤੁਸੀਂ, ਠੀਕ ਹੈ, ਵਧੀਆ ਗੱਲ ਹੈ। ਆਪਾਂ ਤਾਂ ਕਾਮਨ ਕਾਮਨ ਚੀਜ਼ਾਂ ਇਹਦੇ ਵਿੱਚ ਯਾਦ ਰੱਖਣੀਆਂ ਬਈ, ਬਾਹਲਾ ਨਹੀਂ ਆਪਾਂ ਕੋਈ ਇਹਦੇ ਵਿੱਚ, ਹਨਾ, ਉਹ ਜਿਹੜਾ ਤੁਹਾਨੂੰ ਨੌਲੇਜ ਹੈ ਜਿਹੜਾ ਉਹ ਤੁਸੀਂ ਆਪਣਾ ਉਹ ਉਧਰ ਵਰਤਣਾ ਹੈ, ਹਨਾ, ਜਿਹੜਾ ਪੇਪਰ ਜੀਕੇ ਵਾਲਾ। ਅਰਾਵਲੀ ਪਰਬਤਮਾਲਾ ਦੀ ਇੱਕ ਪਹਾੜੀ ਦੇ ਸਿਖਰ ਤੇ ਬਣਾਇਆ ਜੀ ਇਹ। ਇਹ ਮੌਰੀਆ ਵੰਸ਼ ਦੇ ਰਾਜਾ ਚਿਤਰਾਂਗਦ ਮੌਰਿਆ ਨੇ 7ਵੀਂ ਸ਼ਤਾਬਦੀ ਦੇ ਆਸ-ਪਾਸ ਇਸ ਨੂੰ ਬਣਾਇਆ। ਇਸੇ ਕਰਕੇ ਤੇ ਇਹ ਚਿਤਰਾਂਗਦ ਦੇ ਨਾਮ ਤੇ ਹੀ ਇਹਦਾ ਨਾਮ ਚਿੱਤਰਕੂਟ ਜਾਂ ਚਿਤੌੜ ਪੈ ਗਿਆ। ਇਹਦੇ ਵਿੱਚ ਬਹੁਤ ਸਾਰੇ ਮੰਦਰ ਤੇ ਤਾਲਾਬ ਮੌਜੂਦ ਹਨ ਜੀ। ਇਸ ਕਿਲ੍ਹੇ ਦੇ ਨਾਲ ਤਿੰਨ ਇਤਿਹਾਸਕ ਸਾਕੇ ਜੁੜੇ ਹੋਏ ਆ ਜੀ। 1303 ਦੇ ਵਿੱਚ ਅਲਾਉਦੀਨ ਖਿਲਜੀ ਦੇ ਸਮੇਂ ਇੱਕ ਸਾਕਾ ਹੋਇਆ ਤੇ ਦੂਜਾ ਸਾਕਾ 1534 ਵਿੱਚ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੇ ਸਮੇਂ ਹੋਇਆ ਤੇ ਤੀਜਾ ਸਾਕਾ ਜਿਹੜਾ ਹੋਇਆ ਉਹ ਹੋਇਆ ਜੀ 1567 ਈਸਵੀ ਦੇ ਵਿੱਚ ਮੁਗਲ ਬਾਦਸ਼ਾਹ ਅਕਬਰ ਦੇ ਸਮੇਂ। ਸਾਕਾ ਉਸੇ ਨੂੰ ਕਹਿੰਦੇ ਆ ਜਦੋਂ ਯੋਧੇ ਆ ਜਿਹੜੇ ਉਹ ਕੇਸਰੀ ਵਸਤਰ ਪਹਿਨ ਕੇ ਤਿਆਰ ਹੋ ਜਾਂਦੇ ਆ ਲੜਨ ਵਾਸਤੇ ਤੇ ਉਹਨਾਂ ਦੀਆਂ ਇਸਤਰੀਆਂ ਉਹਨਾਂ ਨੂੰ ਸ਼ਗਨਾਂ ਨਾਲ ਯੁੱਧ ਦੇ ਮੈਦਾਨ ਵਿੱਚ ਅਣਖ ਖਾਤਰ ਜਾਨ ਮਾਰਨ ਲਈ ਭੇਜਦੀਆਂ ਹਨ ਤੇ ਆਪਣੇ ਆਪ ਨੂੰ ਅੱਗ ਦੇ ਵਿੱਚ ਜਿਉਂਦਿਆਂ ਹੀ ਸਾੜ ਲੈਂਦੀਆਂ ਹਨ। ਜੇ ਪਦਮਾਵਤ ਫਿਲਮ ਤੁਸੀਂ ਦੇਖੀ ਹੈ ਤਾਂ ਉਹਦੇ ਵਿੱਚ ਐਵੇਂ ਹੀ ਹੁੰਦਾ, ਅੰਤ ਦੇ ਵਿੱਚ ਰਾਣੀ ਪਦਮਨੀ ਹੈ ਜਿਹੜੀ ਉਹ ਆਪਣੇ ਆਪ ਨੂੰ ਸਾੜਦੀ ਹੈ। ਇਹ ਸਾਰੀ ਇਸੇ ਨੂੰ ਪ੍ਰਕਿਰਿਆ ਨੂੰ ਸਾਕਾ ਕਿਹਾ ਜਾਂਦਾ ਸੀ। ਹੋਰ ਕਿਲ੍ਹੇ ਦੀ ਕੋਈ ਵਿਸ਼ੇਸ਼ਤਾ ਨਹੀਂ, ਗੱਲ ਹੈ ਜਿਹੜੀਆਂ ਤਿੰਨ ਹੀ ਗੱਲਾਂ ਯਾਦ ਰੱਖਣ ਵਾਲੀਆਂ। ਅਰਾਵਲੀ ਪਰਬਤਮਾਲਾ ਦੀ ਇੱਕ ਉੱਚੀ ਪਹਾੜੀ ਤੇ ਬਣਿਆ ਹੋਇਆ। ਇਹਨੂੰ ਚਿਤਰਾਂਗਦ ਮੌਰਿਆ ਨੇ, ਮੌਰਿਆ ਵੰਸ਼ ਦਾ ਰਾਜਾ ਸੀ ਚਿਤਰਾਂਗਦ ਮੌਰਿਆ, ਉਹਨੇ 7ਵੀਂ ਸ਼ਤਾਬਦੀ ਦੇ ਵਿੱਚ ਇਹਦਾ ਨਿਰਮਾਣ ਕਰਵਾਇਆ। ਇਸੇ ਕਰਕੇ ਹੀ ਇਹਦਾ ਨਾਮ ਚਿੱਤਰਕੂਟ ਜਾਂ ਚਿਤੌੜ, ਚਿੱਤਰਕੂਟ ਪਹਾੜੀ ਤੇ ਆ ਹਨਾ ਇਹ, ਹਾਂ ਆ ਗਿਆ ਯਾਦ। ਇਤਿਹਾਸਕ ਸਾਕੇ 1303, 1534 ਤੇ 1537, ਤਿੰਨ ਸਾਕਿਆਂ ਦੇ ਬਾਰੇ ਯਾਦ ਰੱਖਣਾ। ਹਾਂ, ਆ ਵੀ ਲਿਖਿਆ ਹੈ ਨਾ, ਇਹਦੇ ਬਾਰੇ ਪ੍ਰਸਿੱਧ ਹੈ। ਹਾਂ, ਇੱਕ ਰਾਜਸਥਾਨ ਦੇ ਲੋਕ ਕਵੀ ਨੇ ਲਿਖਿਆ, ਗੜ੍ਹ ਤੋਂ ਚਿਤੌੜਗੜ੍ਹ ਔਰ ਸਭ ਗੜ੍ਹਿਆ। ਹਾਂ, ਜੈਸਲਮੇਰ ਦੇ ਕਿਲ੍ਹੇ ਦੀ ਗੱਲ ਕਰਦੇ ਹਾਂ ਜੀ। ਹਾਂ, ਜੈਸਲਮੇਰ ਦਾ ਕਿਲ੍ਹਾ ਜਿਹੜਾ ਭਾਟੀ ਰਾਜਪੂਤਾਂ ਦਾ ਸਭ ਤੋਂ ਵੱਡਾ ਕਿਲ੍ਹਾ ਹੈ। ਇਹ ਜੈਸਲਮੇਰ ਦਾ ਕਿਲ੍ਹਾ ਭਾਟੀ ਰਾਜਪੂਤਾਂ ਦਾ ਸਭ ਤੋਂ ਵੱਡਾ ਕਿਲ੍ਹਾ ਹੈ ਜੀ। ਇਹਦਾ ਨਿਰਮਾਣ ਰਾਵ ਜੈਸਲ ਨੇ 1155 ਈਸਵੀ ਦੇ ਵਿੱਚ ਕਰਾਇਆ ਤੇ ਰਾਵ ਜੈਸਲ ਨੇ ਇਸ ਨੂੰ ਆਪਣੀ ਰਾਜਧਾਨੀ ਬਣਾ ਲਿਆ ਸੀ। ਰਾਵ ਜੈਸਲ ਦੇ ਨਾਮ ਤੇ ਹੀ ਕਿਲ੍ਹੇ ਦਾ ਨਾਮ ਪਿਆ ਤੇ ਜੈਸਲਮੇਰ ਨਾਮ ਪੈ ਗਿਆ। ਠੀਕ ਹੈ ਜੀ।
ਇਹ ਕਿਲ੍ਹਾ ਜਿਹੜਾ ਇਹ ਰਾਜਪੂਤ ਭਵਨ ਕਲਾ ਦੇ ਆਧਾਰ ਤੇ ਬਣਿਆ ਹੋਇਆ। ਬਹੁਤ ਇੰਪੋਰਟੈਂਟ ਗੱਲਾਂ ਸਾਰੀਆਂ। ਰਾਜਸਥਾਨ ਵਿੱਚ ਭਾਟੀ ਰਾਜਪੂਤਾਂ ਦਾ ਸਭ ਤੋਂ ਵੱਡਾ ਕਿਲ੍ਹਾ ਜੈਸਲਮੇਰ ਦਾ ਕਿਲ੍ਹਾ। ਨਿਰਮਾਣ ਰਾਵ ਜੈਸਲ ਨੇ 1155 ਵਿੱਚ ਕਰਾਇਆ ਸੀਗਾ। ਜੈਸਲ ਦੇ ਨਾਮ ਤੇ ਹੀ ਇਸ ਦਾ ਨਾਮ ਜੈਸਲਮੇਰ ਪਿਆ। ਰਾਜਪੂਤ ਭਵਨ ਕਲਾ ਦੇ ਆਧਾਰ ਉੱਤੇ ਬਣਾਇਆ ਗਿਆ। ਇਸ ਕਲਾ ਦਾ ਵਰਤੋਂ ਕੀਤੀ ਗਈ ਹੈ। ਅੰਦਰੂਨੀ ਭਾਗ ਦੇ ਵਿੱਚ ਇਸ ਕਿਲ੍ਹੇ ਦੇ ਚਿੱਤਰਕਾਰੀ ਜਿਹੜੀ ਬਣਾਈ ਗਈ ਹੈ, ਉਹ ਬਹੁਤ ਵਿਸ਼ੇਸ਼ ਚੀਜ਼ ਹੈ। ਕਿਲ੍ਹੇ ਵਿੱਚ ਬਣੇ ਹੋਏ ਜਿਹੜੇ ਆ ਰੰਗ ਮਹਿਲ, ਗੱਜ ਵਿਲਾਸ ਤੇ ਮੋਤੀ ਮਹਿਲ, ਇਹ ਵੀ ਬਹੁਤ ਮਤਲਬ ਵੇਖਣ ਦੇ ਯੋਗ ਹੈ। ਕਿਲ੍ਹੇ ਦੇ ਵਿੱਚ ਬਣੇ ਹੋਏ ਹੈ ਰੰਗ ਮਹਿਲ, ਗੱਜ ਵਿਲਾਸ ਤੇ ਮੋਤੀ ਮਹਿਲ। ਮਹਿਲਾਂ ਦੇ ਨੇੜੇ ਭਗਵਾਨ ਆਦਿ ਨਰਾਇਣ ਤੇ ਸ਼ਕਤੀ ਦੇ ਮੰਦਿਰ ਹਨ। ਜੈਨ ਮੰਦਿਰਾਂ ਦਾ ਵੀ ਸਮੂਹ ਵੀ ਸਥਿਤ ਹੈ। ਇਸ ਕਿਲ੍ਹੇ ਨੂੰ ਸੁਨਾਰ ਕਿਲ੍ਹੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਸੁਨਾਰ ਕਿਲ੍ਹਾ। ਇਸ ਕਿਲ੍ਹੇ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆ ਪ੍ਰਸਿੱਧ ਹਿੰਦੀ ਫਿਲਮ ਡਾਇਰੈਕਟਰ ਹੈ ਜਿਹੜਾ ਸਤਿਆਜੀਤ ਰੇ, ਹਿੰਦੀ ਫਿਲਮਾਂ ਦਾ ਪ੍ਰਸਿੱਧ ਡਾਇਰੈਕਟਰ ਆ, ਉਹਨੇ ਸੁਨਾਰ ਕਿਲ੍ਹਾ ਨਾਮ ਦੀ ਫਿਲਮ ਵੀ ਬਣਾਈ ਸੀ। ਇਸ ਕਿਲ੍ਹੇ ਦੇ ਉੱਪਰ ਫਿਲਮ ਵੀ ਬਣ ਚੁੱਕੀ ਹੈ। ਇਸ ਕਿਲ੍ਹੇ ਤੇ ਹਮਲੇ ਕਰਨ ਵਾਲੇ ਹਮਲਾਵਰਾਂ ਦੇ ਨਾਮ ਆਇਆ ਅਲਾਉਦੀਨ, ਫਿਰੋਜ਼ ਸ਼ਾਹ, ਰਾਵ ਮਾਲਦੇਵ ਤੇ ਬੀਕਾਨੇਰ ਦਾ ਰਾਵ ਲੂਣਕਰਨ। ਕਲੀਅਰ ਆ ਨਾ ਗੱਲ? ਅਗਲਾ ਜੀ ਆਮੇਰ ਦਾ ਕਿਲ੍ਹਾ। ਆਮੇਰ ਦੇ ਉੱਪਰ ਆਦੀਵਾਸੀ ਮੀਣੇ ਸੀ ਜਿਹੜੇ, ਉਹਨਾਂ ਦਾ ਅਧਿਕਾਰ ਸੀਗਾ ਆਮੇਰ ਦੇ ਉੱਤੇ। ਤੇ ਪਰ ਕੁਸ਼ਵਾਹਾ ਦੇ ਰਾਜਪੂਤ ਸੀ ਜਿਹੜੇ, ਕੁਸ਼ਵਾਹਾ ਰਾਜਪੂਤ, ਉਹਨਾਂ ਨੇ ਆਦੀਵਾਸੀ ਮੀਣਿਆਂ ਤੋਂ ਖੋਹ ਕੇ ਆਪਣੇ ਅਧਿਕਾਰ ਕਰ ਲਿਆ ਸੀਗਾ ਤੇ ਇਹਨੂੰ ਆਪਣੀ ਰਾਜਧਾਨੀ ਬਣਾ ਲਿਆ ਸੀ। ਇਹ ਕਿਲ੍ਹਾ ਜੈਪੁਰ ਦੇ ਉੱਤਰ ਪੂਰਬ ਦੇ ਵਿੱਚ 7 ਮੀਲ ਦੀ ਦੂਰੀ ਤੇ ਹੈ ਜੀ। ਇਹ ਕੋਈ ਗੱਲ ਕੋਈ ਕਾਮਨ ਹੀ ਹੈ ਗੱਲ, ਇਹ ਤੇ ਕੋਈ ਵੱਡੀ ਗੱਲ ਨਹੀਂ ਹੈ ਨਾ। ਚਾਰੇ ਪਾਸੇ ਪਹਾੜੀਆਂ ਦਰਖਤਾਂ ਨਾਲ ਘਿਰਿਆ। ਰਾਜਾ ਜੈ ਸਿੰਘ ਨੇ ਬਣਵਾਇਆ ਗਿਆ। ਜੈਗੜ੍ਹ ਵੀ ਅਮੇਰ ਕਿਲ੍ਹੇ ਦਾ ਹੀ ਹਿੱਸਾ। ਰਾਜਾ ਜੈ ਸਿੰਘ ਦੁਆਰਾ ਬਣਾਇਆ ਗਿਆ ਜੈਗੜ੍ਹ ਹੈ ਜਿਹੜਾ, ਜੈਗੜ੍ਹ, ਉਹ ਅਮੇਰ ਦੇ ਕਿਲ੍ਹੇ ਦੇ ਵਿੱਚ ਹੀ ਬਣਾਇਆ ਹੋਇਆ। ਇਸ ਕਿਲ੍ਹੇ ਵਿੱਚ, ਹਾਂ ਹਾਂਜੀ, ਇਸ ਕਿਲ੍ਹੇ ਦੇ ਵਿੱਚ ਤਾੜ ਦੇ ਰੁੱਖ ਲੱਗੇ ਹੋਏ ਆ, ਹਨਾ। ਇੱਥੇ ਆਇਆ ਹੈ ਨਾ ਇੱਕ ਗੱਲ, ਹਾਂ। ਇਸ ਕਿਲ੍ਹੇ ਦੇ ਵਿੱਚ ਸ਼ਿਲਾ ਦੇਵੀ ਦਾ ਮੰਦਿਰ ਅਤੇ ਕਾਲੀ ਦਾ ਮੰਦਿਰ ਸਥਿਤ ਹੈ। ਨਹੀਂ ਨਹੀਂ, ਤਾੜ ਦੇ ਰੁੱਖ ਤਾਂ ਉਹਦੇ ਚ ਗਾਗਰੋਨ ਦੇ ਕਿਲ੍ਹੇ ਚ ਆ, ਸ਼ਿਲਾ ਦੇਵੀ ਦਾ ਮੰਦਿਰ ਤੇ ਕਾਲੀ ਦਾ ਮੰਦਿਰ ਸਥਿਤ ਹੈ। ਠੀਕ ਹੈ ਭਾਈ, ਗੱਲ ਕਲੀਅਰ ਹੋ ਗਈ। ਅਗਲਾ ਜਿਹੜਾ ਉਹ ਹੈਗਾ ਜੀ ਗਾਗਰੋਨ ਦਾ ਕਿਲ੍ਹਾ। ਗਾਗਰੋਨ ਦਾ ਕਿਲ੍ਹਾ ਜਿਹੜਾ ਹੈ ਕੋਟਾ ਤੋਂ 45 ਮੀਲ ਦੀ ਦੂਰੀ ਤੇ ਦੱਖਣ ਪੂਰਬ ਵਿੱਚ ਸਥਿਤ ਹੈ। ਕਾਮਨ ਗੱਲ ਨਹੀਂ ਯਾਦ ਰੱਖਣ ਵਾਲੀ, ਮਤਲਬ ਕੋਟਾ ਯਾਦ ਰੱਖਣਾ ਤੁਸੀਂ। ਇਹ ਕਾਲੀ ਸਿੰਧ ਤੇ ਆਹੂ ਨਦੀਆਂ ਦੇ ਸੰਗਮ ਤੇ ਬਣਿਆ ਹੋਇਆ। ਆਹ ਗੱਲ ਯਾਦ ਰੱਖਣ ਵਾਲੀ ਹੈ, ਕਾਲੀ ਸਿੰਧ ਨਦੀ ਤੇ ਆਹੂ ਨਦੀ, ਉਹਨਾਂ ਦੇ ਸੰਗਮ ਤੇ ਬਣਿਆ ਗਾਗਰੋਨ ਦਾ ਕਿਲ੍ਹਾ। ਇਹ ਜਲ ਦੁਰਗ ਹੈ, ਹਨਾ। ਇਸ ਕਿਲ੍ਹੇ ਦਾ ਨਿਰਮਾਣ ਡੋਡ ਰਾਜਪੂਤਾਂ ਨੇ ਕਰਵਾਇਆ ਸੀਗਾ। ਇਸ ਦਾ ਪਹਿਲਾ ਨਾਮ ਸੀ ਡੋਡਗੜ੍ਹ। ਤੇ ਇਹਨੂੰ ਜਲ ਕਿਲ੍ਹਾ ਵੀ ਕਿਹਾ ਜਾਂਦਾ, ਪਤਾ ਹੀ ਹੈ, ਤਿੰਨ ਪਾਸਿਆਂ ਤੋਂ ਪਾਣੀ ਨਾਲ ਘਿਰਿਆ। ਤਾੜ ਦੇ ਵੱਡੇ ਵੱਡੇ ਦਰਖਤ ਹੈ ਜਿਹੜੇ ਇਸ ਕਿਲ੍ਹੇ ਦੇ ਵਿੱਚ ਹੈ। ਇਹਦੇ ਤੋਤੇ ਹੈ ਜਿਹੜੇ ਸਾਰੇ ਰਾਜਸਥਾਨ ਦੇ ਵਿੱਚ ਪ੍ਰਸਿੱਧ ਹੈ, ਪਤਾ ਹੀ ਹੈ ਤੁਹਾਨੂੰ।
ਹਾਂਜੀ, ਤੇ ਇਹ ਜਿਹੜਾ ਹੈਗਾ ਕਿਲ੍ਹਾ, ਇਹ ਝਾਲਾਵਾੜ ਦੇ ਵਿੱਚ ਮੌਜੂਦ ਹੈ, ਤੁਹਾਨੂੰ ਪਤਾ ਹੀ ਹੈ, ਹਨਾ? ਹਾਂ, ਝਾਲਾਵਾੜ, ਹਾਂ ਹਾਂਜੀ, ਪੰਜਾਬੀ ਵਿੱਚ ਲਿਖ ਦਈਏ ਝਾਲਾਵਾੜ ਨੂੰ, ਆ ਲਓ। ਠੀਕ ਹੈ ਜੀ, ਕਲੀਅਰ ਹੈ ਨਾ? ਚਾਰ ਪੰਜ ਹੀ ਗੱਲਾਂ ਯਾਦ ਰੱਖਣ ਵਾਲੀਆਂ। ਇੱਕ ਤਾਂ ਇਹ ਕਿਹੜੀ ਨਦੀਆਂ ਦੇ ਸੰਗਮ ਤੇ ਬਣਿਆ ਹੋਇਆ ਹੈ, ਇੱਕ ਆਹ ਗੱਲ ਹੋ ਗਈ। ਦੂਸਰੀ ਗੱਲ ਵੀ ਡੋਡ ਰਾਜਪੂਤਾਂ ਨੇ ਇਹਦਾ ਨਿਰਮਾਣ ਕਰਵਾਇਆ, ਪਹਿਲਾ ਨਾਮ ਇਹਦਾ ਡੋਡਗੜ੍ਹ ਸੀਗਾ। ਇਹ ਜਲ ਕਿਲ੍ਹਾ ਵੀ ਆ, ਤਾਂ ਕਾਮਨ ਹੀ ਗੱਲ ਹੈ, ਤਿੰਨ ਪਾਸਿਆਂ ਤੋਂ ਪਾਣੀ ਨਾਲ ਘਿਰਿਆ, ਤਾੜ ਦੇ ਲੰਮੇ ਲੰਮੇ ਰੁੱਖ ਮੌਜੂਦ ਹਨ ਤੇ ਆ ਗਾਗਰੋਂ ਦੇ ਤੋਤਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕੋਈ ਦਿੱਕਤ ਹੀ ਨਹੀਂ, ਇਹ ਤਾਂ ਕਾਮਨ ਜਿਹੀ ਗੱਲ ਹੈ। ਠੀਕ ਹੈ ਬਾਈ, ਕਲੀਅਰ ਹੋ ਗਈ ਗੱਲ। ਅਗਲਾ ਕਿਲ੍ਹਾ ਜਿਹੜਾ ਉਹ ਹੈਗਾ ਜੀ ਜੂਨਾਗੜ੍ਹ ਦਾ ਕਿਲ੍ਹਾ। ਇਸ ਕਿਲ੍ਹੇ ਦਾ ਨਿਰਮਾਣ ਰਾਜਾ ਰਾਏ ਸਿੰਘ ਨੇ ਸ਼ੁਰੂ ਕਰਵਾਇਆ ਸੀਗਾ ਤੇ ਬਾਅਦ ਦੇ ਵਿੱਚ ਜਿਹੜੇ ਰਾਜੇ ਹੋਏ ਉਹਨਾਂ ਨੇ ਇਹ ਕਾਰਜ ਇਹਦਾ ਪੂਰਾ ਕੀਤਾ ਸੀਗਾ ਇਸ ਦਾ। ਇਹ ਬੀਕਾਨੇਰ ਦੇ ਵਿੱਚ ਬਣਿਆ ਹੋਇਆ ਜੀ, ਬੀਕਾਨੇਰ ਸ਼ਹਿਰ ਦੇ ਵਿੱਚ ਕੋਟ ਗੇਟ ਦੇ ਨੇੜੇ ਬਣਿਆ ਹੋਇਆ। ਇਹਦਾ ਐਡਰੈਸ ਆ ਲਿਖਿਆ ਹੋਇਆ, ਤੁਸੀਂ ਜਾਣਾ ਤਾਂ ਜਾ ਸਕਦੇ ਹੋ। ਬੀਕਾਨੇਰ ਸ਼ਹਿਰ ਵਿੱਚ ਕੋਟ ਗੇਟ ਦੇ ਨੇੜੇ ਇਹ ਕਿਲ੍ਹਾ ਬਣਿਆ ਹੋਇਆ। ਚਾਰ ਚੁਫੇਰੇ ਡੂੰਘੀ ਖੱਡ ਬਣੀ ਹੋਈ ਹੈ, ਮਤਲਬ ਉਹ ਆਪਾਂ ਕਹਿ ਦਿੰਦੇ ਨਾ ਟੋਏ ਪੱਟੇ ਹੋਏ, ਜਿਹਨੂੰ ਆਪਾਂ ਕਹਿ ਦਿੰਦੇ ਡੂੰਘੀ ਖੱਡ, ਡੂੰਘੇ ਟੋਏ। ਕਿਲ੍ਹੇ ਦੇ ਅੰਦਰ ਜਾਣ ਵਾਸਤੇ ਹੈਗਾ, ਹਾਂਜੀ, ਕਿਲ੍ਹੇ ਦੇ ਅੰਦਰ ਜਾਣ ਵਾਸਤੇ ਦੋ ਦਰਵਾਜ਼ੇ ਬਣੇ ਆ ਬਈ, ਇੱਕ ਪੂਰਬ ਦਾ ਦਰਵਾਜ਼ਾ ਤੇ ਇੱਕ ਪੱਛਮ ਦਾ ਦਰਵਾਜ਼ਾ। ਇਹ ਕਿਲ੍ਹੇ ਦੀ ਵਿਸ਼ੇਸ਼ਤਾ, ਇਹਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਮੰਦਿਰ ਵੀ ਬਣਿਆ ਹੋਇਆ ਇਸ ਕਿਲ੍ਹੇ ਦੇ ਵਿੱਚ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ ਗੱਲ। ਇਸ ਕਿਲ੍ਹੇ ਨੂੰ ਜਿੱਤਣ ਵਾਸਤੇ ਰਾਵ ਮਾਲਦੇਵ, ਬਖਤ ਸਿੰਘ, ਅਭੈ ਸਿੰਘ ਵਰਗੇ ਰਾਜਿਆਂ ਨੇ ਹਮਲਾ ਵੀ ਕੀਤਾ। ਯਾਦ ਰਹਿ ਜਾਊਗਾ, ਕੋਈ ਦਿੱਕਤ ਨਹੀਂ। ਮੇਨ ਗੱਲ ਸੀ ਵੀ ਇਹਦਾ ਨਿਰਮਾਣ ਹੈ ਜਿਹੜਾ ਇਹ ਰਾਜਾ ਰਾਏ ਸਿੰਘ ਨੇ ਸ਼ੁਰੂ ਕਰਵਾਇਆ ਸੀਗਾ ਤੇ ਇਹ ਬੀਕਾਨੇਰ ਵਿੱਚ ਕੋਟ ਗੇਟ ਦੇ ਨੇੜੇ ਬਣਿਆ ਹੋਇਆ। ਦੂਸਰੀ ਗੱਲ, ਤੀਸਰੀ ਗੱਲ ਵੀ 33 ਕਰੋੜ ਦੇਵੀ ਦੇਵਤਿਆਂ ਵਾਲਾ ਮੰਦਿਰ ਇਸ ਦੇ ਵਿੱਚ ਬਣਿਆ ਹੋਇਆ। ਤੇ ਚੌਥੀ ਗੱਲ ਇਹ ਹੈ ਵੀ ਰਾਵ ਮਾਲਦੇਵ, ਬਖਤ ਸਿੰਘ ਤੇ ਅਭੈ ਸਿੰਘ, ਇਹ ਤਿੰਨ ਰਾਜਿਆਂ ਦੇ ਨਾਮ ਆਏ, ਤਿੰਨ ਹੀ ਤੁਸੀਂ ਯਾਦ ਰੱਖਣੇ ਇਸ ਬੁੱਕ ਦੇ ਹਿਸਾਬ ਨਾਲ। ਹਾਂਜੀ, ਅਗਲਾ ਜਿਹੜਾ ਕਿਲ੍ਹਾ ਹੈ ਉਹ ਹੈਗਾ ਜੀ ਰਣਥੰਭੌਰ ਦਾ ਕਿਲ੍ਹਾ। ਰਣਥੰਭੌਰ ਦਾ ਕਿਲ੍ਹਾ ਹੈ ਜਿਹੜਾ ਇਹ ਅਰਾਵਲੀ ਪਰਬਤਮਾਲਾ ਦੀਆਂ ਪਹਾੜੀਆਂ 'ਚ ਘਿਰਿਆ ਹੋਇਆ ਰਣਥੰਭੌਰ ਦਾ ਕਿਲ੍ਹਾ ਰਾਜਸਥਾਨ ਦਾ ਉਹ ਕਿਲ੍ਹਾ ਹੈ ਜਿਹਦੇ ਤੱਕ ਪਹੁੰਚਣ ਵਾਸਤੇ ਸੱਪ ਦੇ ਆਕਾਰ ਦਾ ਔਖਾ ਰਸਤਾ ਹੈ। ਇਹਦਾ ਜਿਹੜਾ ਇਸ ਕਿਲ੍ਹੇ ਤੱਕ ਪਹੁੰਚਣ ਵਾਸਤੇ ਸੱਪ ਦੇ ਆਕਾਰ ਵਰਗਾ ਔਖਾ ਛੋਟਾ ਰਸਤਾ ਹੈ। ਵਿਦਵਾਨਾਂ ਦੇ ਅਨੁਸਾਰ ਇਸ ਦਾ ਨਿਰਮਾਣ ਜਿਹੜਾ ਅਜਮੇਰ ਦੇ ਚੌਹਾਨ ਜਿਹੜੇ ਰਾਜੇ ਸੀ ਉਹਨਾਂ ਨੇ 8ਵੀਂ ਸ਼ਤਾਬਦੀ ਦੇ ਵਿੱਚ ਕਰਾਇਆ। ਇਹ ਕਿਲ੍ਹਾ ਦਿੱਲੀ ਤੋਂ 232 ਮੀਲ, ਜੈਪੁਰ ਤੋਂ 90 ਮੀਲ ਦੀ ਦੂਰੀ ਤੇ। ਆਹ ਤਾਂ ਕੋਈ ਠੀਕ ਹੈ, ਨਾਰਮਲ ਗੱਲ ਹੈ। ਕਿਲ੍ਹੇ ਵਿੱਚ ਪੰਜ ਵੱਡੇ ਵੱਡੇ ਤਲਾਬ ਬਣੇ ਹੋਏ ਆ ਜੀ, ਪਾਣੀ ਦੀ ਕਮੀ ਨਾ ਰਵੇ ਕਿਲ੍ਹੇ ਦੇ ਵਿੱਚ, ਪੰਜ ਵੱਡੇ ਵੱਡੇ ਤਲਾਬ ਬਣਾਏ ਹੋਏ ਆ, ਆਹ ਯਾਦ ਰੱਖਣੇ ਆ ਤੁਸੀਂ।
ਇਸ ਕਿਲ੍ਹੇ ਦਾ ਅਸਲੀ ਨਾਮ ਹੈ ਰੰਤਪੁਰ। ਰਣਥੰਭੌਰ ਦੇ ਕਿਲ੍ਹੇ ਦਾ ਅਸਲੀ ਨਾਮ ਰੰਤਪੁਰ, ਜਿਹਦਾ ਅਰਥ ਹੈ ਵੀ ਉਹ ਨਗਰ ਜਿਹੜਾ ਰਣ ਭਾਵ ਯੁੱਧ ਦੀ ਘਾਟੀ 'ਚ ਸਥਿਤ ਹੋਵੇ, ਉਸ ਨੂੰ ਕਿਹਾ ਜਾਂਦਾ ਹੈ ਰੰਤਪੁਰ। ਉਹ ਨਗਰ ਜਿਹੜਾ ਰਣ ਜਾਂ ਯੁੱਧ ਦੀ ਘਾਟੀ ਦੇ ਵਿੱਚ ਮੌਜੂਦ ਹੋਵੇ, ਉਸ ਨੂੰ ਰੰਤਪੁਰ ਕਿਹਾ ਜਾਂਦਾ ਹੈ। ਕਿਲ੍ਹੇ ਦਾ ਇਹ ਨਾਮ ਹੈ ਜਿਹੜਾ ਦੋ ਪਹਾੜੀਆਂ ਦੇ ਨਾਮ ਤੇ ਪਿਆ। ਕਿਲ੍ਹੇ ਦੀ ਨੇੜਲੀ ਪਹਾੜੀ ਦਾ ਨਾਮ ਤਾਂ ਰਣ ਹੈ, ਜਿਸ ਪਹਾੜੀ ਦੇ ਉੱਤੇ ਕਿਲ੍ਹਾ ਸਥਿਤ ਹੈ ਉਹਦਾ ਨਾਮ ਹੈ ਥੰਬ। ਰਣ ਤੇ ਥੰਬ ਦੋ ਪਹਾੜੀਆਂ, ਥੰਬ ਪਹਾੜੀ ਦੇ ਉੱਪਰ ਮੌਜੂਦ ਹੈ, ਇਸ ਕਰਕੇ ਇਹਦਾ ਨਾਮ ਹੈ ਜੀ ਰਣਥੰਭੌਰ। ਠੀਕ ਹੈ ਬਾਈ, ਇਹਨਾਂ ਦੋ ਪਹਾੜੀਆਂ ਦੇ ਕਰਕੇ ਇਸ ਕਿਲ੍ਹੇ ਦਾ ਨਾਮ ਰਣਥੰਭੌਰ ਪੈ ਗਿਆ। ਬੜੀਆਂ ਕੰਮ ਦੀਆਂ ਗੱਲਾਂ ਸੀ, ਹਨਾ। ਇੱਕ ਤਾਂ ਇਹਦੇ ਜਾਣ ਵਾਸਤੇ ਜਿਹੜਾ ਰਸਤਾ ਹੈ, ਅਰਾਵਲੀ ਪਰਬਤਮਾਲਾ ਦੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ। ਦੂਸਰਾ ਜਾਣ ਵਾਲਾ ਰਸਤਾ ਜਿਹੜਾ ਉਹ ਸੱਪ ਦੇ ਆਕਾਰ ਦਾ ਹੈ। ਵਿਦਵਾਨਾਂ ਦੇ ਅਨੁਸਾਰ ਅਜਮੇਰ ਦੇ ਚੌਹਾਨ ਰਾਜਿਆਂ ਨੇ ਇਹਦਾ ਨਿਰਮਾਣ ਕਰਵਾਇਆ। ਪਾਣੀ ਦੀ ਮਾਤਰਾ ਵਾਸਤੇ ਇਹਦੇ ਵਿੱਚ ਪੰਜ ਵੱਡੇ ਵੱਡੇ ਤਲਾਬ ਬਣਾਏ ਗਏ ਆ। ਇਸ ਕਿਲ੍ਹੇ ਦਾ ਅਸਲੀ ਨਾਮ ਰੰਤਪੁਰ ਹੈ, ਜਿਹਦਾ ਅਰਥ ਵੀ ਹੈ, ਰੰਤਪੁਰ ਦਾ ਸ਼ਾਬਦਿਕ ਅਰਥ ਵੀ ਹੈ ਬਾਈ, ਉਹ ਨਗਰ ਜਿਹੜਾ ਰਣ ਭਾਵ ਯੁੱਧ ਦੀ ਘਾਟੀ ਵਿੱਚ ਸਥਿਤ ਹੋਵੇ। ਕਿਲ੍ਹੇ ਦੀਆਂ ਦੋ ਪਹਾੜੀਆਂ ਦੇ ਨਾਮ ਤੇ ਇਹਦਾ ਨਾਮ ਪਿਆ ਕਿਲ੍ਹੇ ਦਾ ਨਾਮ। ਕਿਲ੍ਹੇ ਦੀ ਜਿਹੜੀ ਨੇੜੇ ਪਹਾੜੀ ਆ, ਉਹਦਾ ਨਾਮ ਤਾਂ ਰਣ ਹੈ, ਤੇ ਜਿਹੜੀ ਪਹਾੜੀ ਦੇ ਉੱਪਰ ਇਹ ਕਿਲ੍ਹਾ ਮੌਜੂਦ ਹੈ ਉਹਦਾ ਨਾਮ ਹੈ ਥੰਬ। ਰਣ ਹੈ ਜਿਹੜੀ ਉਹ ਨੇੜ ਵਾਲੀ ਹੈ ਤੇ ਥੰਬ ਦੇ ਉੱਪਰ ਬਣਿਆ ਹੋਇਆ। ਇਹਨਾਂ ਦੋਨਾਂ ਪਹਾੜੀਆਂ ਦੇ ਨਾਮ ਨੂੰ ਆਪਾਂ ਜੋੜੀਏ ਤਾਂ ਰਣਥੰਭੌਰ ਇਸ ਦਾ ਨਾਮ ਪੈ ਜਾਂਦਾ ਹੈ। ਠੀਕ ਹੈ ਬਾਈ, ਕਲੀਅਰ ਹੋ ਗਿਆ ਆਪਣਾ ਰਣਥੰਭੌਰ ਦਾ ਕਿਲ੍ਹਾ। ਅਗਲੇ ਕਿਲ੍ਹੇ ਦਾ ਨਾਮ ਹੈ ਜੀ ਕੁੰਭਲਗੜ੍ਹ ਦਾ ਕਿਲ੍ਹਾ। ਇਹ ਉਦੈਪੁਰ ਤੋਂ ਲਗਭਗ 60 ਮੀਲ ਦੀ ਦੂਰੀ ਤੇ ਹੈ ਜੀ। ਮਹਾਰਾਣਾ ਕੁੰਭਾ ਨੇ ਤਿਆਰ ਕਰਵਾਇਆ। ਸਹੀ ਹੈ, ਨਾਰਮਲ ਹੀ ਹੈ ਨਾ, ਕੁੰਭਾ ਨੇ ਤਿਆਰ ਕਰਵਾਇਆ, ਕੁੰਭਾ ਦੇ ਨਾਮ ਤੋਂ ਇਹਦਾ ਨਾਮ ਪੈ ਗਿਆ ਕੁੰਭਲਗੜ੍ਹ। ਕੁੰਭਲਗੜ੍ਹ ਦਾ ਕਿਲ੍ਹਾ ਹੈ ਜੀ। ਕਿਲ੍ਹੇ ਦਾ ਘੇਰਾ ਬਹੁਤ ਚੌੜਾ ਹੈ, ਕੰਧਾਂ ਦੀ ਚੌੜਾਈ ਵੀ ਇੰਨੀ ਹੈ ਵੀ ਦੋ ਤਿੰਨ ਘੋੜਸਵਾਰ ਬਰਾਬਰ ਚੱਲ ਸਕਦੇ ਆ। ਇਸ ਕਿਲ੍ਹੇ ਦੀਆਂ ਕੰਧਾਂ ਦੀ ਜਿਹੜੀ ਚੌੜਾਈ ਹੈ ਉਹ ਬਹੁਤ ਜ਼ਿਆਦਾ ਹੈ। ਤਿੰਨ ਪ੍ਰਵੇਸ਼ ਦੁਆਰ ਹੈ ਕਿਲ੍ਹੇ ਦੇ, ਟੋਡਾ ਬਾਰੀ ਤੇ ਟੂਰਿਆ ਹੀੜਾ ਤੇ ਦਾਣੀ ਵੜਾ, ਦਾਣੀ ਵਟਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਆਪਦੇ ਆਪਦੇ ਹਿਸਾਬ ਨਾਲ ਲਿਖੇ ਹੋਏ ਆ ਨਾਮ ਇਹਨਾਂ ਦੇ, ਇਹਦੇ ਜਿਵੇਂ ਜਿਵੇਂ ਲੇਖਕਾਂ ਨੇ। ਟੋਡਾ ਬਾਰੀ, ਟੂਰਿਆ ਹੀੜਾ ਤੇ ਦਾਣੀ ਵਟਾ, ਤਿੰਨ ਨਾਮ ਹੈ। ਇਹਦੇ ਵਿੱਚ ਬਹੁਤ ਸਾਰੇ ਜੈਨ ਮੰਦਿਰ ਬਣੇ ਹੋਏ ਆ। ਕਿਲ੍ਹੇ ਦੇ ਵਿੱਚ ਇੱਕ ਕਿਲ੍ਹਾ ਬਣਿਆ ਹੋਇਆ ਇਸ ਦੇ ਵਿੱਚ। ਇਸ ਕਿਲ੍ਹੇ ਨੂੰ ਕੁੰਭਲ ਮੇਰਨ ਜਾਂ ਕੁੰਭਲਗੜ੍ਹ ਵੀ ਕਿਹਾ ਜਾਂਦਾ ਹੈ, ਤਾਂ ਸਹੀ ਹੈ, ਠੀਕ ਹੈ, ਕੁੰਭਲ ਮੇਰਨ ਵੀ ਕਿਹਾ ਜਾਂਦਾ, ਕੁੰਭਲਗੜ੍ਹ ਵੀ। ਥੋੜੀਆਂ ਗੱਲਾਂ ਲਿਖੀਆਂ, ਬਹੁਤ ਕੰਮ ਦੀਆਂ ਗੱਲਾਂ ਲਿਖੀਆਂ, ਹਨਾ। ਮਹਾਰਾਣਾ ਕੁੰਭਾ ਨੇ ਤਿਆਰ ਕਰਵਾਇਆ। ਕੰਧਾਂ ਦੀ ਚੌੜਾਈ ਬਹੁਤ ਜ਼ਿਆਦਾ ਹੈ ਇਹਦੀ, ਵੀ ਦੋ ਤਿੰਨ ਘੋੜਸਵਾਰ ਬਰਾਬਰ ਚੱਲ ਸਕਦੇ ਆ। ਤਿੰਨ ਪ੍ਰਵੇਸ਼ ਦਵਾਰ ਹੈ, ਟੋਡਾ ਬਾਰੀ, ਟੂਰਿਆ ਹੀੜਾ, ਦਾਣੀ ਵਟਾ। ਬਹੁਤ ਸਾਰੇ ਜੈਨ ਮੰਦਿਰ ਬਣੇ ਹੋਏ ਆ। ਕਿਲ੍ਹੇ ਦੇ ਅੰਦਰ ਇੱਕ ਕਿਲ੍ਹਾ ਬਣਿਆ ਹੋਇਆ, ਕੁੰਭਲ ਮੇਰਨ ਜਾਂ ਕੁੰਭਲਗੜ੍ਹ ਵੀ ਇਸ ਨੂੰ ਕਿਹਾ ਜਾਂਦਾ। ਅਗਲਾ ਕਿਲ੍ਹਾ ਜਿਹੜਾ ਜਿਹਦਾ ਨਾਮ ਹੈ ਤਾਰਾਗੜ੍ਹ। ਤਾਰਾਗੜ੍ਹ ਦਾ ਕਿਲ੍ਹਾ ਜਿਹੜਾ ਇਹ ਬੂੰਦੀ ਨਗਰ ਦੇ ਨਾਲ ਸੰਬੰਧਿਤ ਹੈ।
ਬੂੰਦੀ ਦੋ ਪਹਾੜਾਂ ਦੇ ਆਸੇ-ਪਾਸੇ ਵਸਿਆ ਹੋਇਆ ਨਗਰ ਹੈ। ਇੱਕ ਪਹਾੜ ਦੀ ਟੀਸੀ ਉੱਪਰ ਤਾਰਾਗੜ੍ਹ ਕਿਲ੍ਹਾ ਜਿਹੜਾ ਬਣਿਆ ਹੋਇਆ, ਤਾਰਾਗੜ੍ਹ ਬੂੰਦੀ ਦੇ ਨਾਲ ਸੰਬੰਧਿਤ ਹੈ, ਤੇ ਦੂਜੇ ਪਹਾੜ ਦੀ ਟੀਸੀ ਉੱਪਰ ਰਾਜੇ ਦਾ ਨਿਵਾਸ। ਵਿਦਵਾਨਾਂ ਦੇ ਅਨੁਸਾਰ ਇਸ ਕਿਲ੍ਹੇ ਦਾ ਨਿਰਮਾਣ ਰਾਵ ਨਰ ਸਿੰਘ ਨੇ 1354 ਈਸਵੀ ਦੇ ਵਿੱਚ ਕਰਵਾਇਆ। ਕਿਲ੍ਹੇ ਵਿੱਚ ਕਈ ਛਤਰੀਆਂ ਬਣੀਆਂ ਹੋਈਆਂ, ਰਾਜਿਆਂ ਦੀਆਂ ਯਾਦਾਂ ਜਿਹੜੀਆਂ ਛਤਰੀਆਂ। ਇਹ ਕਿਲ੍ਹਾ ਅੱਜ ਆਪਣੀ ਰਾਜਸ਼ਾਹੀ ਠਾਠ ਨੂੰ ਗਵਾ ਚੁੱਕਾ ਹੈ ਜੀ, ਇਸ ਦੇ ਖੰਡਰ ਬਚੇ ਹੈ ਬਸ। ਕਿਲ੍ਹੇ ਦੇ ਅੰਦਰੂਨੀ ਭਾਗਾਂ 'ਚ ਹੋਈ ਰੰਗੀਨ ਕੱਚ ਦੀ ਮੀਨਾਕਾਰੀ ਤੇ ਇਸ ਦੇ ਭੀਤੀ ਚਿੱਤਰ ਜਿਹੜੇ ਪੱਥਰ ਦੇ ਵਿੱਚ ਜਿਹੜੇ ਬਣਾਏ ਜਾਂਦੇ ਆ ਦੀਵਾਰ ਦੇ ਵਿੱਚ, ਉਸ ਦੀ ਇੱਕ ਇਹਦੀ ਮੁੱਖ ਵਿਸ਼ੇਸ਼ਤਾ ਹੈ। ਰੰਗੀਨ ਕੱਚ ਦੀ ਮੀਨਾਕਾਰੀ ਤੇ ਭੀਤੀ ਚਿੱਤਰ ਇਸ ਤਾਰਾਗੜ੍ਹ ਕਿਲ੍ਹੇ ਦੀ ਪ੍ਰਮੁੱਖ ਵਿਸ਼ੇਸ਼ਤਾ ਹੈ। ਗੱਲਾਂ ਯਾਦ ਰੱਖਣ ਵਾਲੀਆਂ ਸਾਰੀਆਂ ਬੂੰਦੀ ਨਗਰ ਦੇ ਨਾਲ ਸੰਬੰਧਿਤ ਹੈ। ਇਹ ਦੋ ਪਹਾੜੀਆਂ ਦੇ ਆਸੇ-ਪਾਸੇ ਵਸਿਆ ਹੋਇਆ ਨਗਰ ਹੈ ਜਿਹੜਾ। ਇਸ ਦਾ ਨਿਰਮਾਣ ਹੈ ਜਿਹੜਾ ਰਾਵ ਨਰ ਸਿੰਘ ਨੇ 1354 ਵਿੱਚ ਕਰਵਾਇਆ। ਕਈ ਛਤਰੀਆਂ ਬਣੀਆਂ ਹੋਈਆਂ, ਇਹ ਖੰਡਰ ਹੈ ਜਿਹੜੇ ਵਸੇ ਦੇ ਇਹਦੇ ਉਸੇ ਦੇ ਵਿੱਚ ਹੀ ਹੈ ਵੈਸੇ ਹੁਣ। ਰੰਗੀਨ ਕੱਚ ਦੀ ਮੀਨਾਕਾਰੀ ਤੇ ਭੀਤੀ ਚਿੱਤਰ ਇਸ ਦੇ ਕਿਲ੍ਹੇ ਦੀ ਪ੍ਰਮੁੱਖ ਵਿਸ਼ੇਸ਼ਤਾ ਸੀ। ਅਗਲਾ ਕਿਲ੍ਹਾ ਹੈ ਜੀ ਨਾਹਰਗੜ੍ਹ ਦਾ ਕਿਲ੍ਹਾ। ਨਾਹਰਗੜ੍ਹ ਦਾ ਕਿਲ੍ਹਾ ਜਿਹੜਾ ਜੈਪੁਰ ਦੇ ਨੇੜੇ ਬਣਿਆ ਹੋਇਆ ਜੀ। ਜੈਪੁਰ ਤਿੰਨ ਦਿਸ਼ਾਵਾਂ ਤੋਂ ਪਹਾੜੀ ਖੇਤਰ ਨਾਲ ਸੁਰੱਖਿਅਤ ਸੀਗਾ। ਦੱਖਣ ਜਿਹੜਾ ਦਕਸ਼ਿਣ ਸਾਈਡ ਹੈ, ਉਸ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਇਸ ਕਿਲ੍ਹੇ ਦਾ ਨਿਰਮਾਣ ਸਵਾਈ ਜੈ ਸਿੰਘ ਨੇ ਕਰਵਾਇਆ ਸੀ। ਨਾਹਰਗੜ੍ਹ ਦੇ ਕਿਲ੍ਹੇ ਦਾ ਨਿਰਮਾਣ ਉੱਚੀ ਪਹਾੜੀ ਤੇ ਉੱਪਰ ਨਾ ਹੋਣ ਕਰਕੇ ਜੈਪੁਰ ਸ਼ਹਿਰ ਵਿੱਚੋਂ ਸਪਸ਼ਟ ਦਿਖਾਈ ਦਿੰਦਾ ਹੈ। ਬਾਹਲੀ ਉੱਚੀ ਪਹਾੜੀ ਤੇ ਨਹੀਂਗਾ, ਜੈਪੁਰ ਸ਼ਹਿਰ ਵਿੱਚੋਂ ਹੀ ਦਿਖਦਾ। ਕਿਲ੍ਹੇ ਦੇ ਨਾਲ ਹੀ ਬਣੇ ਹੋਏ ਸੂਰਜ ਪ੍ਰਕਾਸ਼, ਖੁਸ਼ਹਾਲ ਪ੍ਰਕਾਸ਼, ਰਤਨ ਪ੍ਰਕਾਸ਼, ਬਸੰਤ ਪ੍ਰਕਾਸ਼ ਭਵਨ। ਸੂਰਜ, ਖੁਸ਼ਹਾਲ, ਰਤਨ ਤੇ ਬਸੰਤ, ਠੀਕ ਹੈ ਬਾਈ। ਆਪਣੀ ਸਮਰੂਪਤਾ ਤੇ ਚਿੱਤਰਕਾਰੀ ਦੀਆਂ ਬਰੀਕੀਆਂ ਕਰਕੇ ਪ੍ਰਸਿੱਧ ਹੈ। ਇਹ ਜਿਹੜੇ ਭਵਨ ਆ, ਜਿਹੜੇ ਜਿਹੜੇ ਨਾਮ ਲਏ ਆ ਮੈਂ, ਸੂਰਜ, ਖੁਸ਼ਹਾਲ, ਰਤਨ ਤੇ ਬਸੰਤ, ਇਹਨਾਂ ਦਾ ਨਿਰਮਾਣ ਸਵਾਈ ਮਾਧੋ ਸਿੰਘ ਤੇ ਰਾਮ ਸਿੰਘ ਨੇ ਆਪਣੇ ਰਾਜਕਾਲ ਦੇ ਦੌਰਾਨ ਕਰਵਾਇਆ ਸੀ। ਅਗਲਾ ਕਿਲ੍ਹਾ ਜਿਹੜਾ ਉਹ ਮਹਿਰਾਨਗੜ੍ਹ ਦਾ ਦੁਰਗ, ਮਹਿਰਾਨਗੜ੍ਹ ਜੋਧਪੁਰ ਦਾ ਕਿਲ੍ਹਾ ਜਿਹੜਾ, ਇਸ ਕਿਲ੍ਹੇ ਦਾ ਨਿਰਮਾਣ ਬਈ ਰਾਵ ਜੋਧਾ ਨੇ ਇਸ ਦਾ ਨਿਰਮਾਣ ਕਰਵਾਇਆ ਸੀ, ਜੋਧਪੁਰ ਦੇ ਰਾਜੇ ਨੇ, ਤੇ ਰਾਵ ਜੋਧਾ ਦੇ ਨਾਮ ਤੇ ਹੀ ਇਸ ਦਾ ਨਾਮ ਜੋਧਪੁਰ ਪੈ ਗਿਆ। ਇਹ ਕਿਲ੍ਹਾ ਜੀ ਚਿੜੀਆ ਟੂੰਕ ਪਹਾੜੀ ਦੇ ਉੱਪਰ ਬਣਿਆ ਹੋਇਆ। ਇਸ ਕਿਲ੍ਹੇ ਦੇ ਕਈ ਦਰਵਾਜ਼ੇ ਆ, ਜਿਨ੍ਹਾਂ ਦੇ ਵਿੱਚੋਂ ਜੈਪੁਰ, ਲੋਹਾ ਪੁਲ ਤੇ ਫਤਿਹਪੁਰ ਤਿੰਨ ਦਰਵਾਜ਼ੇ ਪ੍ਰਮੁੱਖ ਹੈ। ਜੈਪੁਰ, ਲੋਹਾ ਪੁਲ ਤੇ ਫਤਿਹਪੁਰ। ਇਹਨਾਂ ਕਿਲ੍ਹਿਆਂ ਤੋਂ ਇਲਾਵਾ ਹੋਰ ਨਾਮ ਦਿੱਤੇ ਆ, ਮਾਂਡਲਗੜ੍ਹ ਦਾ ਕਿਲ੍ਹਾ, ਨਾਗੌਰ ਦਾ ਕਿਲ੍ਹਾ, ਭਟਨੇਰ ਦਾ ਕਿਲ੍ਹਾ, ਜੈਗੜ੍ਹ ਦਾ ਕਿਲ੍ਹਾ, ਇਹ ਹੋਰ ਵੀ ਬਹੁਤ ਪ੍ਰਸਿੱਧ ਹੈ। ਕਿਲ੍ਹਿਆਂ ਦੀ ਜਿਹੜੀ ਜਾਣਕਾਰੀ ਹੈ ਜਿਹੜੀ ਉਹ ਬਸ ਇੰਨੀ ਆਪਣੇ ਦੇ ਰੱਖੀ ਹੈ। 10 ਪ੍ਰਸਿੱਧ ਕਿਲ੍ਹੇ ਆ ਜਿਹੜੇ ਦਿੱਤੇ ਆ, ਉਸ ਤੋਂ ਇਲਾਵਾ ਆ ਚਾਰ ਕਿਲ੍ਹਿਆਂ ਦੇ ਨਾਮ ਦਿੱਤੇ ਆ ਬਸ, ਠੀਕ ਹੈ।
ਲਾਸਟ ਦੇ ਵਿੱਚ ਦਿੱਤਾ ਹੋਇਆ ਹੈ ਵੀ ਇਹ ਕਿਲ੍ਹੇ ਸਿਰਫ ਰਾਜਿਆਂ ਦੀ ਸੁਰੱਖਿਆ ਛਤਰੀ ਨਹੀਂ ਸਨ, ਸਗੋਂ ਉਸ ਸਮੇਂ ਦੀ ਭਵਨ ਕਲਾ, ਚਿੱਤਰਕਲਾ, ਰਾਜਿਆਂ ਦੀ ਰੱਖਿਆ ਨੀਤੀ, ਰਾਜਿਆਂ ਦੀ ਜਿਹੜੀ ਨੀਤੀ ਘੜਦੇ ਹੁੰਦੇ ਸੀ ਰਾਜੇ, ਜਿਹੜੀ ਰਣਨੀਤੀ ਬਣਾਈ ਜਾਂਦੀ ਸੀ, ਉਹ ਵੀ ਕਿਲ੍ਹਿਆਂ ਦੇ ਵਿੱਚ ਹੀ ਬਣਦੀ ਹੁੰਦੀ ਸੀ। ਸੋ ਠੀਕ ਹੈ ਜੀ, ਕਲੀਅਰ ਹੋ ਗਈ। ਆਪਣਾ ਇਹ ਪਾਠ ਹੈ ਜਿਹੜਾ, ਇਹ ਚੈਪਟਰ ਹੈ ਜਿਹੜਾ, ਧਿਆਨ ਰੱਖਣਾ ਤੁਸੀਂ। ਰਾਜਸਥਾਨ ਦੇ ਪ੍ਰਸਿੱਧ ਕਿਲ੍ਹੇ ਆ ਜਿਹੜਾ ਪਾਠ ਹੈ, ਇਹ ਬਲਜਿੰਦਰ ਸਿੰਘ ਭੁੱਲਰ ਦਾ ਲਿਖਿਆ ਹੋਇਆ ਹੈ। ਪਹਿਲਾਂ ਤਾਂ ਆਹ ਵੀ ਯਾਦ ਰੱਖਿਓ ਗੱਲ, ਪਹਿਲੀਆਂ ਗੱਲਾਂ ਤਾਂ ਕਿਤੇ ਐ ਨਾ ਹੋਵੇ ਭੁੱਲ ਹੀ ਜਾਓ ਵੀ ਕਿਹੜਾ ਕਿਹਨੇ ਲਿਖਿਆ ਹੈ ਨਾ। ਅਗਲਾ ਜਿਹੜਾ ਪਾਠ ਹੈ ਆਪਣਾ ਨਿਬੰਧ, ਉਹ ਹਰਪ੍ਰੀਤ ਕੌਰ ਦਾ ਲਿਖਿਆ ਹੋਇਆ ਭਾਈ ਮਰਦਾਨਾ ਜੀ। ਇਹਦੇ ਬਾਰੇ ਵਿਚਾਰ ਚਰਚਾ ਆਪਾਂ ਅਗਲੇ ਚੈਪਟਰ ਦੇ ਵਿੱਚ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।